मेरा नाम सुबोध सुबोध चौधरी है अच्छा आपने जो इस वक्त इकट्ठे हुए हो धरने प्रदर्शन की तैयारी कर रहे हो किस मामले में किया मेरा भाई यहाँ गैस की डिलीवरी देता था मेरे भाई को दस बारह लोगों ने लाठी से और लोहे की डाट से पीट पीट कर उसकी हत्या कर दी है किन लोगों ने किया कॉलोनी के ही लोग हैं कौन से किन को तो पहचानते हो नाम जानते हो गैस भाई नसीम नाम, नसीम, नाम, नाम। नसीम नाम है नसीम का पूरा परिवार बिट्टू है और पूरा परिवार और, और पूरा खानदान के लोग एक बहंदर है 10 12 लोगों ने मिलकर उसकी हत्या की पीट-पीट के क्या मांग मेरी मांग है कि सभी मुल्लिवानों पे कॉन्गेस्ट लागू किया जाए आज assi sare itthe ikatthe hoye aan e apna bhara jehda Umesh aa ਉਹਦਾ ਪਿਆਰ ਸੀ ਅਜ ਉਹਦੇ ਨਾਲ ਬਹੁਤ ਮੰਦ ਭਾਗੀ ਜਿਹੜੀ ਘਟਨਾ ਕੱਢੀ ਕਿ ਜਿਹੜੇ ਕਲੋਨੀ ਚ ਜਿਹੜੇ ਕੁਝ ਇਹੋ ਜਿਹੇ ਸ਼ਰਾਰਤੀ ਤੱਤ ਉਹ ਹੈਗੇ ਆ ਜਿਨ੍ਹਾਂ ਨੇ ਹੱਥ ਚੱਕੀ ਹੋਈ ਆ ਕਲੋਨੀ ਦੇ ਵਿੱਚ ਉਹਨਾਂ ਨੇ ਉਹਨੂੰ ਮਾਰ ਮਾਰ ਕੇ ਡੰਡਿਆਂ ਨਾਲ ਸਿਰਫ ਤੁਸੀਂ ਇਹ ਦੇਖੋ ਇੱਕ ਗੈਸ ਦੀ ਉਹ ਵਿਚਾਰਾ ਕਰਦਾ ਕੀ ਸੀ ਕਿ ਉਹ ਕੋਈ ਵੀ ਪਬਲਿਕ ਨੂੰ ਫੋਨ ਕਰ ਦਵੇ ਤੇ ਉਹ ਉਹਨੂੰ ਆ ਕੇ ਇਹ ਨਹੀਂ ਕਹਿੰਦਾ ਸੀ ਅੱਧੀ ਰਾਤ ਨੂੰ ਸਿਲੰਡਰ ਪੁੰਜਾ ਦਿੰਦਾ ਸੀ ਔਰ ਜਿਹੜੇ ਆ ਬਲੈਕੀਏ ਹੈਗੇ ਆ ਗੈਸ ਵਾਲੇ ਇਨਾਂ ਦੀ ਦੁਕਾਨਦਾਰੀ ਹੋ ਗਈ ਸੀ ਬੰਦ ਇਹਨਾਂ ਕੋਲ ਪਬਲਿਕ ਜਾਣਾ ਲੋਕਾਂ ਨੇ ਬੰਦ ਕਰਤਾ ਸੀਗਾ ਕੋਈ ਇਹਨਾਂ ਨੂੰ ਜਿਹੜਾ 100 200 ਕਮਾਉਂਦੇ ਸੀਗੇ ਹਰ ਬਲੈਕ ਕਰਕੇ ਇਹਨਾਂ ਦੀ ਦੁਕਾਨਦਾਰੀ ਹੋ ਗਈ ਬੰਦ ਉਹਦੀ ਖੁੰਦਕ ਦੇ ਵਿੱਚ ਉਹਦੇ ਨਾਲ ਗਾਲੀ ਗਲੋਚ ਕੇ ਉਹਦੇ ਨਾਲ ਲੜਾਈ ਕੀਤੀ ਉਹ ਲੜਾਈ ਇੰਨੀ ਤੁਸੀਂ ਦੇਖ ਲਓ ਕਿ ਉਹਨੂੰ ਤਕਰੀਬਨ ਬਿਨਾ ਪ੍ਰਸ਼ਾਸਨ ਦਾ ਡਾਰੀ ਨਹੀਂ ਉਹਨੂੰ ਜਾਨੋਂ ਮਾਰਤਾ ਅਸੀਂ ਤਾਂ ਪ੍ਰਸ਼ਾਸਨ ਨੂੰ ਕਹਿ ਰਹੇ ਹਾਂ ਕਿ ਤੁਸੀਂ ਤਕਰੀਬਨ ਅਗਰ ਤੁਹਾਡੇ ਥਾਣੇ ਦੇ 2 ਕਿਲੋਮੀਟਰ 3 ਕਿਲੋਮੀਟਰ ਦੇ ਅੰਦਰ ਇਹੋ ਜਿਹੀ ਹੋਵੇ ਤੁਹਾਡਾ ਡਾਰੀ ਨਹੀਂ ਹੈਗਾ ਪ੍ਰਸ਼ਾਸਨ ਦਾ ਡਰ ਹੋਵੇ ਔਰ ਐਡੀ ਨਿੱਕੇ ਨਿੱਕੇ ਜੁਆ ਕਤੇ ਦਾਤ ਲੈ ਕੇ ਪਿਸਟਲਾਂ ਲੈ ਕੇ ਘੁੰਮ ਜੰਦੇ ਪਏ ਆ ਅਸੀਂ ਤਾਂ ਪ੍ਰਸ਼ਾਸਨ ਮੰਗ ਕਰਦੇ ਆ ਕਿ ਇੰਨੀ ਸਖਤਾਈ ਕਰੋ ਕਿ ਤੁਹਾਡਾ ਡਰ ਹੋਵੇ ਜਿਹੜੇ ਆ ਸ਼ਰਾਰਤੀ ਅਨਸਰ ਨੇ ਔਰ ਤਕਰੀਬਨ ਇਹਨਾਂ ਤੇ ਨਕੇਲ ਕਸੀ ਜਾਵੇ ਇਹਨਾਂ ਦੇ ਸਾਰੇ ਜਿੰਨੇ ਬੰਦੇ ਦੋਸ਼ੀ ਹੈਗੇ ਸਾਰੇ ਅਰੈਸਟ ਹੋਣ ਔਰ ਜਿੰਨਾ ਬਲੈਕ ਚ ਸਿਲੰਡਰ ਹੋ ਰਿਹਾ ਇਥੇ ਗੋਰਖ ਤਾਂ ਦਾਇ ਸਾਰਾ ਬੰਦ ਕੀਤਾ ਜਾਵੇ ਜੀ ਆ ਸਾਰੀ ਆ ਦੇਖੋ ਤੁਸੀਂ ਇਹ ਜੇ तकरीबन कॉलोनी ਦੇ ਮੈਸੇਜ ਨਹੀਂ ਗਿਆ ਨਹੀਂ ਤਾਂ ਪੂਰੀ ਕਲੋਨੀ ਉਸ ਬੰਦੇ ਨਾਲ ਇੰਨਾ ਪਿਆਰ ਸੀ ਕਿ ਸਾਰੀ ਕਲੋਨੀ ਉੱਠ ਕੇ ਤੇ ਆ ਜਾਂਦੀ ਇਹ ਕਿਸੇ ਨੂੰ ਬੁਲਾਇਆ ਨਹੀਂ ਗਿਆ ਵਾ ਜੇ ਸੁਣ ਸੁਣ ਕੇ ਬੰਦੇ ਆਏ ਆ ਕਿਉਂਕਿ ਉਹ ਹੁਮੇਸ਼ ਜਿਹੜਾ ਵਿਅਕਤੀ ਸੀਗਾ ਉਹਦਾ ਪਿਆਰ ਆ ਅੱਜ ਹਰ ਇੱਕ ਬੱਚੇ ਦੇ ਜ਼ੁਬਾਨ ਤੇ ਉਹ ਤੁਸੀਂ ਪੁੱਛੋਗੇ ਤਾਂ ਉਹ ਕਹਿੰਦੇ ਆ ਕਿ ਵੀ ਉਹਦਾਂ ਗਲਤ ਹੋ ਗਿਆ ਔਰ ਇਹ ਬੰਦੇ ਜਿਹੜੇ ਹੈਗੇ ਆ ਸ਼ਰਾਂਤੀ ਤਤ ਜਿਹੜੇ ਨਸੀਮ ਇਹ ਸਾਰਿਆਂ ਦੇ ਨਾਮ ਆ ਇਹਦੇ ਪੂਰਾ ਪਰਿਵਾਰ ਇਹਨਾਂ ਨੇ ਪਹਿਲਾਂ ਵੀ ਇੱਕ ਬੰਦੇ ਦੇ ਘਰ ਦੇ ਉੱਤੇ ਹਮਲਾ ਕੀਤਾ ਸੀ ਜਾਨ ਤੋਂ ਮਾਰਨ ਦਾ ਹਮਲਾ ਕੀਤਾ ਔਰ ਉਹ ਸ਼ੁਕਰ ਹੈ ਉਹ ਬਚਾ ਹੋ ਗਿਆ ਪਰ ਇਹਨਾਂ ਦੇ ਕੋਈ ਪ੍ਰਸ਼ਾਸਨ ਨੇ ਅਗਰ ਉਸ ਉਦੋਂ ਵੀ ਸਖਤਾਈ ਕੀਤੀ ਹੁੰਦੀ ਤੇ ਅੱਜ ਆ ਸਾਨੂੰ ਦਿਨ ਨਾ ਦੇਖਣਾ ਹੁੰਦਾ ਤੁਹਾਨੂੰ ਪ੍ਰਸ਼ਾਸਨ ਨੇ ਹੁਣ ਕਿਸ ਤਰੀਕੇ ਦਾ ਆਸ਼ਵਾਸਨ ਦੇ ਦੇਖੋ ਆਸ਼ਵਾਸਨ ਦਿੱਤਾ ਵਾ ਸਾਨੂੰ ਚਾਹੀਦਾ ਵਾ ਕਿ ਅਰੇਸਟ ਪਾਣ ਬਾਕੀ ਸਾਰੇ ਅਪਰਾਧੀ ਇਹਨਾਂ ਕੋਲ ਹਜੇ ਫਿਰਦੇ ਸੀ 2 ਦਿਨ ਪਹਿਲਾਂ ਤੱਕ ਤਾਂ ਅਪਰਾਧੀ ਘੁੰਮਦੇ ਰਹੇ ਇਹ ਚਾਹਦੇ ਦਾ ਜਿਹੜੇ ਬਾਕੀ ਵੀ ਅਪਰਾਧੀ ਸੀਗੇ ਉਹਨੂੰ ਸਾਰਿਆਂ ਨੂੰ ਅਰੇਸਟ ਕਰ ਸਕਦੇ ਸੀ ਇਹਨਾਂ ਤੇ ਆਪਣੇ ਕੀ ਕਹਿੰਦੇ ਦੋ ਬਿਠਾਏ ਹੋਏ ਆ ਬਸ ਜਾਦੇ ਇਹਨਾਂ ਨੂੰ ਪਤਾ ਸੀ ਵੀ ਹਾਂ 307 ਲੱਗ ਗਿਆ ਉਹਨਾਂ ਅਰੇਸਟ ਪਾ ਲੈਣ ਦੇ ਪਹਿਲਾਂ ਹੀ ਚਲੋ ਵਾਦਾ ਕਰਦਾ ਸੀ ਧੰਨਵਾਦ ਕਰਦੇ ਆ ਐਸਚੋ ਸਾਹਿਬ ਦਾ ਵੀ ਲੇਕਿਨ ਅਸੀਂ ਇਹੀ ਕਹਿੰਨੇ ਆ ਕਿ ਸਕਤਾ ਹੀ ਇੰਨੀ ਵਰਤੋਂ ਕਿ ਆ ਮੰਦ ਭਾਗੀ ਘਟਨਾ ਦੁਬਾਰਾ ਕਦੇ ਨਾ ਘਟ ਸਕੇ ਠੀਕ ਹੈ ਮੁੰਡਾ ਹੈ ਆਹ ਕੋੜੇ ਵਿੱਚ ਅਡਾ ਮੈਂ ਚੀਕਾ ਇਹ ਉਹਦੇ ਵਿੱਚ ਉਹਦੇ ਡੈਥ ਉਹ ਉਹਦੇ ਕਾਮਿਟ ਦੇ ਪਹਿਲਾ ਮਾਮਲਾ ਦੱਸੀ ਹੋਈ ਸੀ ਉਹਦੇ ਵਿੱਚ ਕੀ ਹੋ ਰਿਹਾ ਰਾਤ ਨੂੰ ਸਾਨੂੰ ਤਲਾਹ ਕੀਤੀ ਸੀ ਕਿ ਹਮੇਸ਼ਵਰ ਦੀ ਡੈਥ ਹੋਈ ਹੈ ਉਹਦੇ ਵਿੱਚ ਐਸਐਸਆਈ ਸੁਖਵਿੰਦਰ ਸਿੰਘ ਸਾਡੇ ਜਿਹੜੇ ਤਫਤੀਸ਼ੀ ਨੇ ਇਸ ਮਕਦਮੇ ਦੇ ਉਹਨਾਂ ਨੇ ਉਹਦੇ ਵਿੱਚ 302 ਦਾ ਵਾਦਾ ਕਰ ਦਿੱਤਾ ਤੇ ਵਾਧਾ ਕਰਕੇ ਦੋ ਦੋ ਹਿਅ ਆਲਰੇਡੀ ਸਾਰਾ ਕੋਈ ਨਹੀਂ ਰੈਸਟਰਡ ਨੇ ਬਾਕੀਆਂ ਨੂੰ ਨਹੀਂ ਜੋ ਸਾਡਾ ਕਿੰਨੇ ਬੰਦੇ ਨੇ ਖਲਾਫ ਮਨ ਕਰਦੇ ਕੁੱਲ ਪੰਜ ਬਾਈ ਨੇ ਪੰਜ ਬੰਦੇ ਦੇ ਖਲਾਫ ਹੈ ਬਾਕੀ ਉਹਨਾਂ ਨੇ ਲਖਾਇਆ ਤਿੰਨ ਚਾਰ ਜਿਹੜੇ ਕੁਝ ਅਨਨੋਨਸ ਸੀਗੇ ਪਰਸਨ ਉਹਦੇ ਜਿਸੀਂ ਉੱਥੋਂ ਆਪਣਾ ਸੀਸੀਟੀ ਵੀ ਛੋਟੇ ਜਿਹਾ ਵਗੈਰਾ ਹਾਸਲ ਕਰ ਰਹੇ ਆ ਲਈਆਂ ਨੇ ਉਹਦੇ ਆਧਾਰ ਤੇ ਨੈਕਸਸ ਕਰਕੇ ਜਿਹੜਾ ਵੀ ਜਿੱਦਾ ਵੀ ਕੋਈ ਸਾਹਮਣੇ ਆ ਕੇ ਰੋਲ ਉਹਨਾਂ ਸਾਰੇ ਨਾਮ ਜਦ ਕਰ ਦਾਂਗੇ ਛਾਪੀ ਮਾਰੀ ਹੋ ਰਹੀ ਹੈ ਅਸੀਂ ਪੂਰਾ ਆਪਣਾ ਜੋਰ ਲਾਇਆ ਹੈ ਜਲਦੀ ਜਲਦੀ ਕਰਤਾਰਾਂ ਜਿਹੜਾ ਮੁੰਡਾ ਮਰੀਆ ਵਾਲਾ ਸੀ ਰਮੇਸ਼ ਨੇ ਉਮਰਦੀ 33 ਸਾਲ ਸੀ ਉਹ ਇਹ ਅਬਤਾਰ ਕਹੇ ਏਜੰਸੀ ਵਾਲੇ ਉਹਨਾਂ ਦਾ ਡਰਾਈਵਰ ਮੈਨ ਸੀਗਾ ਏਜੰਸੀ ਵਾਲਾ ਉਹਨੇ ਸਾਡੇ ਦਿੱਲੀ ਗਿਆ ਰਿਹਾ ਉਹ ਦੋਨਾਂ ਦਾ ਨੌਕਰਾ ਉੱਥੇ ਪੁਰਾਣਾ ਨੌਕਰ ਉਹਨਾਂ ਨਾਲ ਹੀ ਨੌਕਰੀ ਕਰੀ ਰਿਹਾ ਸੀ ਇੱਥੇ ਜਾਮ ਤੋਂ ਉੱਥੇ ਆਂਦਾ ਜਾਂਦਾ ਰਹਿੰਦਾ ਸੀਗਾ ਔਰ ਜਿਹੜੇ ਨਾਲ ਜਿਨ੍ਹਾਂ ਨਾਲ ਨਸੀਮ ਉਹਦਾ ਕਿਨੇ ਸੱਟ ਵਗਦਾ ਜਿਨ੍ਹਾਂ ਨੇ ਮਾਰੀਆਂ ਨੇ ਉਹਨਾਂ ਦਾ ਚੰਗਾ ਵਾਕਫ ਸੀਗਾ ਉਹ ਇਹਨੂੰ ਉੱਠਣ ਸੀ ਨਾਲ ਉੱਥੇ ਸਰ ਇਹਦਾ ਕੰਮ ਕੀ ਸੀ ਓਕੇ ਇਹਨਾਂ ਦਾ ਘਰ ਉੱਥੇ ਈਡੋਸ ਕਲੋਨੀ ਉੱਥੇ ਕੁਝ ਕੁੱਤਾ ਦਿਨ ਬੈਠੇ ਮਿਲੇ ਆ ਉੱਥੇ ਇਹਨਾਂ ਦਾ ਆਪਸ ਵਿੱਚ ਟਕਰਾਅ ਹੋਣ ਤੇ ਲੜਾਈ ਹੋ ਗਈ ਹੈ ਇਹ ਗੱਲ ਮਤਲਬ ਹੈ ਕਿ ਕੋਈ ਕੋਲੇ ਜੀ ਗਈ ਇਹ ਸੈਂਟਰ ਤੋਂ ਕੰਮ ਕਰਦੇ ਨਹੀਂ ਇਹੋ ਜੀ ਗੱਲ ਅਜੇ ਕੋਈ ਸਾਹਮਣੇ ਨਹੀਂ ਹੈ